Two, three, start.
ਦੋਸਤੋ, ਅੱਜ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਸਾਂਝੇ ਤੌਰ ਦੇ ਉੱਤੇ ਫੈਸਲਾ ਲਿਆ ਗਿਆ, ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਰੱਖੀ ਹੈ ਕਿ 26 ਨਵੰਬਰ ਤੋਂ ਮੈਂ, ਮੇਰੇ ਵੱਲੋਂ, ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਅਮਰਨ ਅਨਸ਼ਨ ਕੀਤਾ ਜਾਣਾ ਹੈ। ਔਰ ਉਹ ਇਸ ਐਲਾਨ ਤੋਂ ਬਾਅਦ ਕੁਝ ਵੀਰਾਂ ਵੱਲੋਂ, ਕੁਝ ਪੱਤਰਕਾਰਾਂ ਵੱਲੋਂ ਮੇਰੇ ਤੇ ਮੈਨੂੰ ਸਵਾਲ ਕੀਤਾ ਕਿ ਤੁਹਾਨੂੰ ਐਡੀ ਕੀ ਜ਼ਰੂਰਤ ਪੈ ਗਈ, ਕਿਉਂ ਇਹ ਅਮਰਨ ਅਨਸ਼ਨ ਕਰ ਰਹੇ ਹੋ? ਔਰ ਉਹ ਜਿਹੜੇ ਜਿਹੜੇ ਸਵਾਲ ਨੇ ਵੀਰਾਂ ਦੇ, ਸਾਰੇ ਪੱਤਰਕਾਰਾਂ ਦੇ, ਮੈਂ ਸਵਾਲਾਂ ਦਾ ਜਵਾਬ ਦਿੰਦਾ ਅੱਜ ਇਸ ਵੀਡੀਓ ਦੇ ਮਾਧਿਅਮ ਤੋਂ ਕਿ ਦੋਸਤੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅਸੀਂ 13 ਫਰਵਰੀ ਨੂੰ, 13 ਫਰਵਰੀ 2024 ਨੂੰ ਬਿਲਕੁਲ ਸ਼ਾਂਤਮਈ ਦਿੱਲੀ ਵੱਲ ਉਹਨਾਂ ਮੰਗਾਂ ਨੂੰ ਲੈ ਕੇ ਚੱਲੇ ਸੀ ਜਿਹੜੀਆਂ ਸਾਡੀਆਂ ਡਿਮਾਂਡਸ ਨਹੀਂ, ਉਹ ਸਰਕਾਰ ਦੀਆਂ ਸਾਡੇ ਨਾਲ ਮੰਨੀਆਂ ਹੋਈਆਂ ਮੰਗਾਂ, ਸਾਡੀਆਂ ਕਮਿਟਮੈਂਟ ਸੀ। ਔਰ ਸਰਕਾਰ ਨੇ ਸਾਨੂੰ ਰੋਕਿਆ, ਔਰ ਰੋਕਿਆ ਵੀ ਕਿਸ ਤਰੀਕੇ ਨਾਲ ਤੁਸੀਂ ਸਾਰਿਆਂ ਨੇ ਦੇਖਿਆ। ਵੱਡੀ ਬੈਰੀਕੇਡਿੰਗ ਕੀਤੀ ਹੈ, ਬੈਰੀਕੇਡਿੰਗ ਵੀ ਸੀਮੈਂਟਡ ਬੈਰੀਕੇਡਿੰਗ ਕੀਤੀ ਗਈ, ਗੋਲੀਆਂ ਚੱਲੀਆਂ, ਕਿਸਾਨਾਂ ਨੂੰ, ਇੱਕ ਕਿਸਾਨ ਸਾਡਾ ਨੌਜਵਾਨ ਸ਼ਹੀਦ ਹੋਇਆ। ਔਰ ਉਸ ਤੋਂ ਬਾਅਦ 18 ਤਰੀਕ ਤੋਂ ਜਦੋਂ ਸਰਕਾਰ ਦੇ ਨਾਲ ਸਾਡੀ ਗੱਲਬਾਤ ਹੁੰਦੀ ਰੁਕੀ ਹੈ, 21 ਤਰੀਕ ਨੂੰ ਇੱਕ ਨੌਜਵਾਨ ਦੇ ਸ਼ਹੀਦ ਹੋਣ ਤੋਂ ਬਾਅਦ ਵੀ ਸਰਕਾਰ ਨੇ ਗੱਲ ਕਰਨ ਦੀ ਲੋੜ ਨਹੀਂ ਸਮਝੀ, ਸਰਕਾਰ ਨੇ ਅਫਸੋਸ ਤੱਕ ਨਹੀਂ ਕੀਤਾ ਇੱਕ ਨੌਜਵਾਨ ਦੀ ਸ਼ਹਾਦਤ ਤੋਂ ਬਾਅਦ ਵੀ। ਤੋ ਅੱਜ ਤੱਕ ਸਰਕਾਰ ਕੰਨਾਂ ਤੇ ਹੱਥ ਧਰ ਕੇ ਬੈਠੀ ਆ, ਅੱਖਾਂ ਬੰਦ ਕਰਕੇ ਬੈਠੀ ਆ, ਗੱਲ ਸੁਣਨ ਨੂੰ ਤਿਆਰ ਨਹੀਂ। ਔਰ ਕਿਸਾਨ ਵਿਚਾਰੇ ਪੀਸਫੁਲੀ ਜਿਹੜੇ ਅੰਦੋਲਨ ਕਰ ਰਹੇ ਨੇ, ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ। ਤੋ ਇਸ ਗੱਲ ਨੂੰ ਲੈ ਕੇ ਕਿ ਇਸ ਅੰਦੋਲਨ ਨੂੰ ਪੂਰਨ ਤੌਰ ਦੇ ਉੱਤੇ, ਕਿਉਂਕਿ ਜਿੱਤਣਾ ਬਹੁਤ ਜ਼ਰੂਰੀ ਹੈ, ਇਹ ਅੰਦੋਲਨ ਕਿਸੇ ਵੀ ਕੀਮਤ ਦੇ ਉੱਤੇ ਅਧੂਰਾ ਨਹੀਂ ਛੱਡਿਆ ਜਾ ਸਕਦਾ, ਕਿਸਾਨ ਦੀ, ਮਜ਼ਦੂਰ ਦੀ, ਆਮ ਲੋਕਾਂ ਦੀ। ਔਰ ਜੇ ਮੈਂ ਇਹ ਵੀ ਕਹਾਂ ਕਿ ਇਸ ਮੰਗ ਦੇ ਵਿੱਚ, ਸਾਡੀ ਲੜਾਈ ਦੇ ਵਿੱਚ ਪੂਰੇ ਦੇਸ਼ ਦੀ ਜਿਹੜੀ ਆਰਥਿਕਤਾ ਹੈ, ਆਰਥਿਕਤਾ ਦੀ ਰੀੜ੍ਹ ਦੀ ਹੱਡੀ ਦੀ ਗੱਲ ਇਸ ਅੰਦੋਲਨ 'ਚ ਹੈ। ਸੋ ਇਸ ਕਰਕੇ ਅਸੀਂ ਮਜਬੂਰਨ ਸਾਨੂੰ ਇਹ ਪ੍ਰੋਗਰਾਮ ਦੇਣਾ ਪਿਆ ਕਿ ਅਸੀਂ ਜਦੋਂ ਸਰਕਾਰ ਗੱਲ ਸੁਣਨ ਨੂੰ ਤਿਆਰ ਨਹੀਂ ਔਰ ਸਰਕਾਰ ਨੂੰ ਟੇਬਲ ਤੇ ਲੈ ਕੇ ਆਉਣਾ, ਮੰਗ ਮਨਾਉਣੀ ਹੈ, ਤਾਂ ਫਿਰ ਇਹ ਸਖਤ ਫੈਸਲਾ ਲੈਣਾ ਪਿਆ ਕਿ ਸਾਡੇ ਆਗੂਆਂ ਨੂੰ ਕੁਰਬਾਨੀ ਦੇਣੀ ਚਾਹੀਦੀ ਹੈ। ਲੋਕਾਂ ਤੋਂ ਪਹਿਲਾਂ ਸਾਡੇ ਆਗੂ ਆਪਦੀ ਸ਼ਹਾਦਤ ਦੇਣ, ਆਗੂਆਂ ਨੂੰ ਆਪਣੀ ਜ਼ਿੰਦਗੀ ਨੂੰ ਤਿਆਗਣਾ ਚਾਹੀਦਾ ਹੈ। ਸੋ ਉਹਦੇ ਚੋਂ ਇਹ ਜਿਹੜਾ ਅਮਰਨ ਅਨਸ਼ਨ ਦਾ ਪ੍ਰੋਗਰਾਮ ਦਿੱਤਾ ਗਿਆ ਹੈ ਔਰ ਤਰਤੀਬਵਾਰ ਹਰ ਵਾਰ, ਮਤਲਬ ਜਿੱਦੇ ਇੱਕ ਕਿਸਾਨ ਦੀ, ਇੱਕ ਆਗੂ ਦੀ ਸ਼ਹਾਦਤ ਹੋਏਗੀ, ਉਸ ਤੋਂ ਬਾਅਦ ਅਗਲਾ ਆਗੂ ਉਹਦੇ ਲਈ ਤਿਆਰ ਰੱਖਿਆ ਗਿਆ। ਤੋ ਜਿਹੜੀ ਇਹਦੇ ਵਿੱਚ ਮੇਨ ਗੱਲ ਹੈ ਕਿ ਅਸੀਂ ਇਹ ਕਿਉਂ ਕਰ ਕਿਉਂ ਰਹੇ ਹਾਂ, ਇਹਦੀ ਲੋੜ ਕਿਉਂ ਪੈ ਗਈ ਹੈ, ਇਹ ਜਿਹੜੀ ਮੰਗ ਹੈ, ਇਹ ਲੋਕਾਂ ਨਾਲ ਕੀ ਸੰਬੰਧ ਰੱਖਦੀ ਹੈ, ਲੋਕਾਂ ਨਾਲ ਕੀ ਇਹਦਾ ਰਿਲੇਸ਼ਨ ਹੈ। ਅਗਰ ਤੁਸੀਂ ਇਹਦੇ ਤੇ ਧਿਆਨ ਦਿਓਗੇ, ਲੋਕਾਂ ਨੂੰ ਇਹ ਲੱਗਦਾ ਹੈ, ਆਮ ਪਬਲਿਕ ਨੂੰ ਲੱਗਦਾ ਵੀ ਇਹ ਕਿਸਾਨਾਂ ਦੀ ਮੰਗ ਹੈ। ਦੋਸਤੋ, ਇਹ ਕਿਸਾਨਾਂ ਦੀ ਮੰਗ ਨਹੀਂ ਹੈ।
ਇਹ ਆਮ ਲੋਕਾਂ ਦੀ ਮੰਗ ਹੈ, ਆਮ ਜਨਤਾ ਦੀ ਮੰਗ ਹੈ। ਕਿਸ ਤਰ੍ਹਾਂ ਆਮ ਜਨਤਾ ਦੀ ਮੰਗ ਹੈ? ਮੰਨ ਲਓ ਅੱਜ ਸਾਡੀ ਮੰਗ ਮੰਨ ਲਈ ਜਾਂਦੀ ਹੈ, ਕਿਸਾਨ ਨੂੰ ਫਸਲ ਦਾ ਭਾਅ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ C2+50 ਦੇ ਅਨੁਸਾਰ ਗਰੰਟਡ ਕਾਨੂੰਨ ਬਣਾ ਕੇ ਦੇ ਦਿੱਤਾ ਜਾਂਦਾ ਹੈ, ਤਾਂ ਸੁਭਾਵਿਕ ਹੈ ਕਿ ਕਿਸਾਨ ਦੀ ਜੇਬ ਦੇ ਵਿੱਚ ਦੋ ਪੈਸੇ ਵੱਧ ਆਉਣੇ ਸ਼ੁਰੂ ਹੋਣਗੇ। ਤੇ ਜਦੋਂ ਕਿਸਾਨ ਦੀ ਆਮਦਨ ਵਧਣੀ ਹੈ, ਕਿਸਾਨ ਨੇ ਪੈਸਾ ਕਿਤੇ ਬੈਂਕਾਂ 'ਚ ਤਾਂ ਜਮ੍ਹਾਂ ਨਹੀਂ ਕਰਾਉਣਾ, ਇਹ ਸਾਰੇ ਦੇ ਸਾਰੇ ਪੈਸੇ ਨੂੰ ਕਿਸਾਨ ਨੇ ਲੈ ਕੇ ਮਾਰਕੀਟ ਦੇ ਵਿੱਚ ਜਾਣਾ। ਬਾਜ਼ਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਅੱਜ ਕਿਸਾਨ ਨੂੰ ਲੋੜ ਹੈ ਔਰ ਉਹ ਆਰਥਿਕ ਤੰਗੀ ਕਰਕੇ ਖਰੀਦ ਨਹੀਂ ਸਕਦਾ, ਉਹ ਜਦੋਂ ਚੀਜ਼ਾਂ ਦੀ ਖਰੀਦਦਾਰੀ ਕਰੇਗਾ ਆਪਦੇ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਲਈ, ਉਸ ਵੇਲੇ ਜਿਹੜੀਆਂ ਜਿਹੜੀਆਂ ਇੰਡਸਟਰੀਆਂ ਉਹਨਾਂ ਚੀਜ਼ਾਂ ਨੂੰ ਬਣਾਉਂਦੀਆਂ ਹੋਣਗੀਆਂ, ਉਹਨਾਂ ਸਾਰੀਆਂ ਹੀ ਇੰਡਸਟਰੀ ਦੀ ਲਾਈਨ ਦੇ ਵਿੱਚ ਇੱਕ ਵੱਡਾ ਉਛਾਲ ਆਏਗਾ, ਉੱਥੋਂ ਡਿਮਾਂਡ ਵਧੇਗੀ। ਤੇ ਜਿੱਥੋਂ ਡਿਮਾਂਡ ਵਧੇਗੀ, ਉੱਥੇ ਫਿਰ ਸਾਡੇ ਨੌਜਵਾਨਾਂ ਨੂੰ ਜਿਹੜੇ ਬੇਰੁਜ਼ਗਾਰੀ ਦੇ ਆਲਮ ਦੇ ਵਿੱਚ ਫਿਰਦੇ ਨੇ, ਉਹਨਾਂ ਨੂੰ ਰੁਜ਼ਗਾਰ ਮਿਲਣ ਦਾ ਵੀ ਇੱਕ ਸੋਰਸ ਬਣੇਗਾ। ਔਰ ਉਹ ਜਦੋਂ ਬਣੇਗਾ, ਉਹਦੇ ਨਾਲ ਜਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਉਹ ਸਾਰੇ ਦੇ ਸਾਰੇ ਨੌਜਵਾਨ ਜਿਨ੍ਹਾਂ ਨੂੰ ਰੁਜ਼ਗਾਰ ਮਿਲਣਾ ਹੈ, ਉਹ ਸਾਰੇ ਦੇ ਸਾਰਿਆਂ ਦੀ ਜੇਬ 'ਚ ਫਿਰ ਪੈਸੇ ਆਉਣਗੇ ਤੇ ਉਹ ਪੈਸੇ ਫਿਰ ਮਾਰਕੀਟ ਦੇ ਵਿੱਚ ਘੁੰਮਣਗੇ। ਇਹਦਾ ਮਤਲਬ ਦੇਸ਼ ਦੀ ਜੀਡੀਪੀ ਨੂੰ ਇੱਕ ਵੱਡਾ ਹੁਲਾਰਾ ਮਿਲੇਗਾ ਸਾਡੀ ਇਸ ਮੰਗ ਨਾਲ। ਦੂਸਰੀ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਕਿ ਦੇਖੋ, ਐਮਐਸਪੀ ਦਾ ਅਸੀਂ ਇੰਨਾ ਜਿਹੜਾ ਰੌਲਾ ਪਾ ਰਹੇ ਹਾਂ, ਪੰਜਾਬ, ਹਰਿਆਣਾ, ਇਹਨਾਂ ਸਟੇਟਾਂ ਦੇ ਲੋਕ ਜਾਂ ਪੂਰੇ ਦੇਸ਼ ਦਾ ਲੋਕ, ਮੈਂ ਜਿਹੜੀ ਕਦੇ ਕਦੇ ਕਹਿ ਦਿੰਦੇ ਨੇ ਬਹੁਤ ਸਾਰੇ ਲੋਕ ਕਿ ਪੰਜਾਬ ਵਾਲੇ ਕਿਉਂ ਰੌਲਾ ਪਾਉਂਦੇ ਆ ਜੀ, ਪੰਜਾਬ 'ਚ ਤਾਂ ਐਮਐਸਪੀ ਹੈ, ਹਰਿਆਣੇ 'ਚ ਤਾਂ ਐਮਐਸਪੀ ਹੈ। ਪਹਿਲੀ ਤਾਂ ਗੱਲ ਹੈ, ਸਾਰਿਆਂ ਨੇ ਐਸ ਮੰਡੀ 'ਚ ਆ ਜਿਹੜਾ ਹੁਣ ਹੋਇਆ, ਝੋਨੇ 'ਚ ਜੋ ਕੁਝ ਹੋ ਰਿਹਾ ਹੈ, ਹਰਿਆਣੇ 'ਚ ਜੋ ਕੁਝ ਹੋ ਰਿਹਾ, ਕੱਟ ਲੱਗ ਰਿਹਾ ਹੈ, ਇਹ ਤੁਸੀਂ ਦੇਖ ਰਹੇ ਹੋ। ਜੇ ਐਮਐਸਪੀ ਦੀ ਗਰੰਟੀ ਕਾਨੂੰਨ ਹੁੰਦਾ ਤਾਂ ਇਹ ਕੱਟ ਵਾਲੀ ਗੱਲ ਦਾ ਕੋਈ ਮਤਲਬ ਨਹੀਂ ਸੀ। ਇਹਦਾ ਕਲੀਅਰ ਹੋ ਗਿਆ ਕਿ ਕਿਸਾਨ ਲੁੱਟੇ ਜਾ ਰਹੇ ਨੇ ਜਿੰਨਾ ਚਿਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾ। ਇੱਕ ਨੰਬਰ 2, ਦੇਖੋ, ਅਗਰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਆ ਜਾਂਦਾ ਹੈ, ਕਿਸਾਨ ਨੂੰ ਹੋਰ ਜਿੰਨੀਆਂ ਫਸਲਾਂ ਨੇ, 23 ਫਸਲਾਂ ਦੇ ਉੱਤੇ ਐਮਐਸਪੀ ਤੈਅ ਹੋ ਗਈ, ਜਿਹੜੀ ਤੈਅ ਹੋ ਗਈ ਉਹ ਮਿਲਣੀ ਯਕੀਨੀ ਹੋ ਗਈ, ਤਾਂ ਕਿਸਾਨ ਆਪਣੇ ਆਪ ਜਿਹੜੀ ਅੱਜ ਇੱਕ ਵੱਡੀ ਸਮੱਸਿਆ ਬਣੀ ਆ ਝੋਨੇ ਦੀ ਜਾਂ ਪਰਾਲੀ ਦੀ ਜਾਂ ਪੰਜਾਬ ਦਾ ਪਾਣੀ ਥੱਲੇ ਜਾਣ ਦੀ ਜਾਂ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਫ੍ਰੀ ਦੇਣ ਦੀ, ਅੰਦਾਜ਼ਾ ਲਾਇਓ ਇਹਨਾਂ ਸਾਰੀਆਂ ਤੋਂ ਇਸ ਦਾ ਨਾਲ ਜਾਨ ਛੁੱਟਦੀ ਹੈ। ਸਾਰਿਆਂ ਤੋਂ ਇਹਦਾ ਮਤਲਬ ਪੱਲਾ ਛੁੱਟ ਜਾਣਾ। ਕਿਉਂ? ਅਗਰ ਕਿਸਾਨ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਮਿਲੇ, ਦਾਲਾਂ ਦੀ ਖੇਤੀ ਕਰੇਗਾ ਕਿਸਾਨ। ਕਿਉਂ ਮੈਂ ਦਾਲਾਂ ਦੀ ਖੇਤੀ ਕਹਿ ਰਿਹਾ? ਅੱਜ ਸਾਡਾ ਦੇਸ਼ ਦਾਲਾਂ ਤੇ ਜਿਹੜੀਆਂ ਤੇਲ ਬੀਜ ਫਸਲਾਂ, ਜੇਕਰ ਦੋਨਾਂ ਦੀ ਆਪਾਂ ਗੱਲ ਕਰੀਏ, ਜਿੰਨੀਆਂ ਬਾਹਰ ਤੋਂ ਮੰਗਵਾਉਂਦਾ ਹੈ, ਉਹ ਲਗਭਗ 1.75 ਲੱਖ ਕਰੋੜ ਰੁਪਏ ਦੀ ਦਾਲ ਤੇ ਤੇਲ ਬਾਹਰ ਤੋਂ ਮੰਗਵਾਉਂਦਾ ਹੈ। ਅਗਰ ਦੇਸ਼ ਦੇ ਅੰਦਰ ਕਿਸਾਨ ਨੂੰ ਸਰੋਂ ਦੇ ਉੱਤੇ, ਸੂਰਜਮੁਖੀ ਦੇ ਉੱਤੇ ਐਮਐਸਪੀ ਦੀ ਗਰੰਟੀ ਦੀ ਕਾਨੂੰਨ ਬਣ ਜੇ, ਤਾਂ ਦੇਸ਼ ਦਾ ਕਿਸਾਨ ਸਰੋਂ ਦੀ ਖੇਤੀ ਕਰੇਗਾ।
ਅਗਰ ਜਿੰਨੀਆਂ ਦਾਲਾਂ ਅਸੀਂ ਬਾਹਰ ਤੋਂ ਮੰਗਾਉਣੇ ਆ, ਅਗਰ ਉਹ ਦਾਲਾਂ ਦੇ ਉੱਤੇ ਰੇਟ ਪੂਰਾ ਮਿਲਣਾ ਯਕੀਨੀ ਹੋ ਜੇ, ਤਾਂ ਦੇਸ਼ ਦਾ ਕਿਸਾਨ ਆਪਣੇ ਆਪ ਦਾਲਾਂ ਦੀ ਖੇਤੀ ਕਰੇਗਾ। ਤੇ ਜਦੋਂ ਦਾਲਾਂ ਦੀ ਖੇਤੀ ਕਰੇਗਾ ਦੇਸ਼ ਦਾ ਕਿਸਾਨ, ਪਹਿਲੀ ਤਾਂ ਗੱਲ ਹੈ ਕਿ 1.75 ਲੱਖ ਕਰੋੜ ਰੁਪਈਆ ਜਿਹੜਾ ਬਾਹਰਲੇ ਮੁਲਕਾਂ 'ਚ ਦੇਸ਼ ਦਾ ਜਾਂਦਾ ਹੈ, ਉਹ ਦੇਸ਼ ਦੇ ਕੋਲੇ ਰਹੇਗਾ, ਬਾਹਰ ਨਹੀਂ ਜਾਏਗਾ, ਪਹਿਲੀ ਗੱਲ। ਦੂਜੀ ਗੱਲ, ਹੁਣ ਦੇਸ਼ ਦਾ ਕਿਸਾਨ ਜਦੋਂ ਦਾਲਾਂ ਬੀਜੇਗਾ ਤਾਂ ਸੁਭਾਵਿਕ ਹੈ ਕਿ ਨਰਮੇ ਝੋਨੇ ਦੇ ਹੇਠੋਂ ਫਸਲ ਜ਼ਮੀਨ ਨਿਕਲੇਗੀ। ਝੋਨੇ ਹੇਠੋਂ ਜਿਵੇਂ ਜਿਵੇਂ ਜ਼ਮੀਨ ਨਿਕਲਦੀ ਜਾਏਗੀ, ਦਾਲਾਂ ਵੱਲ ਨੂੰ ਤੁਰੀ ਜਾਏਗੀ, ਤਾਂ ਜਿਹੜਾ ਅੱਜ ਇੱਕ ਵੱਡੀ ਸਮੱਸਿਆ ਆ ਰਹੀ ਹੈ ਕਿ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ, ਇਹਨੂੰ ਰੋਕ ਲੱਗ ਜਾਏਗੀ, ਇਹ ਸਮੱਸਿਆ ਦਾ ਹੱਲ ਹੋ ਜਾਏਗਾ। ਅਗਲੀ ਜਿਹੜੀ ਗੱਲ ਹੈ ਕਿ ਅੱਜ ਪਰਾਲੀ ਇੱਕ ਮੇਨ ਇਸ਼ੂ ਬਣਿਆ ਹੋਇਆ ਹੈ ਕਿਸਾਨਾਂ ਲਈ। ਕਿਸਾਨ ਮਜਬੂਰੀ ਵਸ ਪਰਾਲੀ ਨੂੰ ਅੱਗ ਲਾਉਂਦੇ ਨੇ, ਸਰਕਾਰ ਕਹਿੰਦੀ ਹੈ ਲਾਉਣ ਨਹੀਂ ਦੇਣਾ, ਰੋਜ਼ ਲੜਾਈ, ਰੋਜ਼ ਰਾਂਦ, ਰੋਜ਼ ਇਸ ਗੱਲ ਦਾ ਕਲੇਸ਼ ਪੈਂਦਾ ਹੈ। ਤਾਂ ਜੇ ਨਾ ਰਹੇਗਾ ਬਾਂਸ, ਨਾ ਵੱਜੇਗੀ ਬੰਸਰੀ। ਜਦੋਂ ਝੋਨਾ ਹੀ ਨਾ ਹੋਇਆ, ਝੋਨਾ ਲਾਏ ਨਾ, ਕਿਸਾਨ ਆਪਣੇ ਆਪ ਨੂੰ ਦਾਲਾਂ ਵੱਲ ਨੂੰ ਮੋੜ ਕੇ ਲੈ ਗਏ, ਤਾਂ ਪਰਾਲੀ ਦਾ ਮੁੱਦਾ ਮਸਲਾ ਵੀ ਆਪਣੇ ਆਪ ਸੌਰਟ ਆਊਟ ਹੋ ਗਿਆ। ਅਗਲੀ ਜਿਹੜੀ ਗੱਲ ਹੈ, ਇਹਦੇ ਵਿੱਚ ਨਾਲ ਵੱਡੀ ਮੈਂ ਗੱਲ ਕਰਨੀ ਚਾਹੁੰਦਾ ਹਾਂ ਕਿ ਰੋਜ਼ ਕਿਸਾਨ ਨੂੰ ਬਦਨਾਮ ਕੀਤਾ ਜਾਂਦਾ ਹੈ ਕਿ ਲਓ ਜੀ, ਕਿਸਾਨਾਂ ਨੂੰ ਇੰਨੀ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ, ਕਿਸਾਨ ਬਿਜਲੀ ਫ੍ਰੀ ਮਿਲ ਰਹੀ ਹੈ, ਇਹ ਰੱਜਦੇ ਨਹੀਂ। ਤਾਂ ਮੇਰੀ ਬੇਨਤੀ ਹੈ ਕਿ ਸਰਕਾਰ ਵੀ ਰੋਜ਼ ਕਹਿੰਦੀ ਹੈ ਕਿ ਅਸੀਂ ਤਾਂ ਇੰਨੀ ਬਿਜਲੀ ਕਿਸਾਨਾਂ ਨੂੰ ਫ੍ਰੀ ਦੇ ਰਹੇ ਹਾਂ। ਅਗਰ ਕਿਸਾਨ ਝੋਨਾ ਲਾਏਗਾ ਹੀ ਨਹੀਂ ਤਾਂ ਬਿਜਲੀ ਫ੍ਰੀ ਜਿੰਨੀ ਅੱਜ ਕਿਸਾਨ ਯੂਜ਼ ਕਰ ਰਿਹਾ, ਉਸ ਤੋਂ ਬਹੁਤ ਥੋੜੀ ਬਿਜਲੀ ਯੂਜ਼ ਹੋਏਗੀ ਔਰ ਬਾਕੀ ਜਿਹੜੀ ਸਰਪਲਸ ਬਿਜਲੀ ਜਿਹੜੀ ਕਿਸਾਨ ਨੇ ਨਹੀਂ ਵਰਤਣੀ, ਉਹ ਸਸਤੀ ਇੰਡਸਟਰੀ ਨੂੰ ਪ੍ਰੋਵਾਈਡ ਕਰਵਾਈ ਜਾ ਸਕਦੀ ਹੈ, ਜਿਹਦੇ ਨਾਲ ਦੇਸ਼ ਦੇ ਅੰਦਰ, ਸਟੇਟ ਦੇ ਅੰਦਰ ਜਦੋਂ ਬਿਜਲੀ ਦੇ ਰੇਟ ਦਰ ਘਟਣਗੇ, ਉਹਦੇ ਨਾਲ ਆਪਣੇ ਆਪ ਇੰਡਸਟਰੀ ਚੋਂ ਪੈਦਾ ਕੀਤੀਆਂ ਚੀਜ਼ਾਂ ਦੇ ਰੇਟ ਘਟਣਗੇ ਤੇ ਲੋਕਾਂ ਦੀ ਪਰਚੇਸਿੰਗ ਪਾਵਰ ਦੇ ਵਿੱਚੋਂ ਆ ਜਾਣਗੇ, ਲੋਕ ਉਹਨੂੰ ਵੱਧ ਤੋਂ ਵੱਧ ਖਰੀਦਣਗੇ। ਸੋ ਇਹ ਜਿਹੜੇ ਮੁੱਦੇ ਨੇ, ਇਹ ਸਾਰੇ ਲੋਕਾਂ ਨਾਲ ਰਿਲੇਟਡ ਨੇ, ਇਹ ਕੋਈ ਸਾਡੇ ਮਤਲਬ ਪੂਰੀ ਦੇਸ਼ ਦੀ ਜੀਡੀਪੀ ਨਾਲ ਰਿਲੇਟਡ ਨੇ। ਇਹਦੇ ਨਾਲ ਦੇਸ਼ ਦੀ ਜੀਡੀਪੀ ਵਧਣੀ ਹੈ। ਸੋ ਇਹ ਤੋਂ ਵੀ ਅਗਲੀ ਗੱਲ ਮੈਂ ਜਿਹੜੀ ਕਹਿਣੀ ਚਾਹੁੰਦਾ ਕਿ ਇਹ ਆਮ ਵਿਅਕਤੀ ਦੀ ਪਹੁੰਚ ਤੋਂ, ਆਮ ਵਿਅਕਤੀ ਦੀ ਮੰਗ ਕਿਵੇਂ ਆ, ਆਮ ਸਾਰੇ ਲੋਕਾਂ ਦੀ ਮੰਗ ਕਿਵੇਂ ਆ? ਨੋਟ ਕਰਿਓ ਗੱਲ ਕਿ ਕਣਕ ਦੇ ਉੱਤੇ ਐਮਐਸਪੀ ਗਾਰੰਟੀ ਮਿਲਦੀ ਆ, ਕਣਕ ਤੇ ਮਿਲਦੀ ਹੈ। ਕਦੇ ਦੇਖਿਆ ਆਪਾਂ ਸੁਣਿਆ ਕਿ ਕਣਕ ਦਾ ਰੇਟ ਜੀ ਅੱਜ ਤਾਂ 80 ਰੁਪਏ ਕਿਲੋ ਹੋ ਗਿਆ ਹੋਵੇ? ਨਹੀਂ ਹੋਇਆ ਹੋਣਾ। ਤੇ ਇਹ ਤੁਸੀਂ ਅਕਸਰ ਵੇਖਦੇ ਹੋ ਕਿ ਅੱਜ ਪਿਆਜ਼ ਦਾ ਰੇਟ 70 ਰੁਪਏ ਕਿਲੋ ਹੋ ਗਿਆ ਜੀ, ਪਿਆਜ਼ ਦਾ ਰੇਟ ਅੱਜ 150 ਨੂੰ ਹੋ ਗਿਆ ਜੀ। ਇਹ ਆਪਾਂ ਆਮ ਵੇਖਦੇ ਆ ਜੀ, ਜਦੋਂ ਮਰਜ਼ੀ ਹੁੰਦੀ ਹੈ ਸਰਕਾਰਾਂ ਦੀ, ਕਿ ਮੂੰਗੀ ਅੱਜ 200 ਰੁਪਏ, 175 ਰੁਪਏ ਕਿਲੋ ਹੋ ਗਈ ਜੀ। ਆਪਾਂ ਆਮ ਵੇਖਦੇ ਆ ਕਿ ਤੇਲ ਦੀ ਬੋਤਲ 175 ਰੁਪਏ ਦੀ ਤੇਲ ਦੀ ਬੋਤਲ ਹੋ ਗਈ ਜੀ। ਇਹ ਆਪਾਂ ਦੇਖਿਆ ਸਾਰਿਆਂ ਨੇ। ਅਗਰ ਇਹ ਸਾਰਿਆਂ ਦੇ ਉੱਤੇ ਯਕੀਨਨ ਬਣ ਜੇ ਕਿ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣ ਜੇ, ਤਾਂ ਇਹਦਾ ਮਤਲਬ ਸਾਰੇ ਲੋਕਾਂ ਨੂੰ ਪਤਾ ਹੋਊਗਾ ਕਿ ਸਰੋਂ ਦੇ ਉੱਤੇ ਐਮਐਸਪੀ ਆ ਹੈ, ਇਹ ਇੰਨੇ ਨੂੰ ਵਿਕਣੀ ਹੈ, ਤੇ ਜਿੰਨਾਂ ਨੂੰ ਵਿਕਣੀ ਹੈ, ਉਹ ਸੁਭਾਵਿਕ ਹੈ ਕਿ ਉਹਨੇ ਮਾਰਕੀਟ ਦੇ ਵਿੱਚ ਲੋਕਾਂ ਨੂੰ ਸਸਤੀਆਂ ਚੀਜ਼ਾਂ ਪ੍ਰੋਵਾਈਡ ਹੋਣਗੀਆਂ। ਇਹਦੇ ਨਾਲ ਅਗਲੀ ਗੱਲ, ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰਦੇ ਹਾਂ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਵੇ।
ਤਾਂ ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਤਾਂ ਉਹਦੇ ਵਿੱਚ ਇੱਕ ਬੜੀ ਸਪਸ਼ਟ ਮੰਗ ਹੈ, ਬੜੀ ਕਲੀਅਰ ਕੱਟ ਉਹਨਾਂ ਨੇ ਉਹਦੇ ਵਿੱਚ ਆਪਣੀ ਰਿਕਮੈਂਡੇਸ਼ਨ ਦੇ ਵਿੱਚ ਲਿਖਿਆ ਹੈ ਕਿ ਕਿਸਾਨਾਂ ਦੇ ਕੋਲੇ ਪਿੰਡਾਂ ਦੇ ਵਿੱਚ ਐਗਰੋ ਬੇਸਡ ਇੰਡਸਟਰੀ ਲੱਗੇ। ਅਗਰ ਐਗਰੋ ਬੇਸਡ ਇੰਡਸਟਰੀ ਲੱਗੇਗੀ ਤਾਂ ਅੰਦਾਜ਼ਾ ਲਾ ਕੇ ਦੇਖਿਓ, ਸਾਡੇ ਪਿੰਡਾਂ ਦੇ ਵਿੱਚ ਬੇਰੁਜ਼ਗਾਰ ਫਿਰਦੇ ਸਾਡੇ ਨੌਜਵਾਨਾਂ ਨੂੰ ਕਿੰਨਾ ਰੁਜ਼ਗਾਰ ਮਿਲੇਗਾ ਜੀ। ਔਰ ਜਿਹੜਾ ਉਹਨਾਂ ਨੂੰ ਰਾਅ ਮਟੀਰੀਅਲ ਇੰਡਸਟਰੀਲਿਸਟ ਨੂੰ ਲੈਣਾ ਪੈਂਦਾ ਹੈ ਔਰ ਉਹਦੀ ਜਿਹੜੀ ਟਰਾਂਸਪੋਰਟੇਸ਼ਨ ਪੈਂਦੀ ਹੈ, ਉਹ ਟਰਾਂਸਪੋਰਟੇਸ਼ਨ ਦਾ ਖਰਚਾ ਸਾਡੇ ਪੰਜਾਬ ਦੇ ਅੰਦਰ ਜੇਕਰ ਪਿੰਡਾਂ 'ਚੋਂ ਬੈਠੇ ਕਿਸਾਨਾਂ ਨੂੰ ਮਿਲਣਾ ਸ਼ੁਰੂ ਹੋ ਜਾਏ ਤਾਂ ਆਪਣੇ ਆਪ ਕਿਸਾਨ ਦੀ ਇਨਕਮ ਵਧ ਗਈ ਜੀ। ਔਰ ਉਹ ਕਿਸਾਨ ਦੇ ਕੋਲੋਂ ਫਿਰ ਵੀ ਸਸਤੀ ਚੀਜ਼ ਲੈ ਕੇ, ਸਸਤੀ ਲੈ ਕੇ ਕਿਸਾਨ ਨੂੰ ਵੀ ਪੂਰਾ ਪ੍ਰੋਫਿਟ ਦੇ ਕੇ, ਕਿਉਂਕਿ ਜਿਹੜੀ ਟਰਾਂਸਪੋਰਟੇਸ਼ਨ ਦੇ ਖਰਚੇ ਨੇ, ਹੋਰ ਖਰਚੇ ਨੇ, ਉਹ ਕਿਸਾਨ ਦੇ ਕੋਲੋਂ ਜਦੋਂ ਪਿੰਡਾਂ ਦੇ ਵਿੱਚੋਂ ਹੀ ਪ੍ਰੋਵਾਈਡ ਹੋ ਗਈ ਸਾਰੀ ਚੀਜ਼, ਉਹ ਸਾਰਿਆਂ ਤੋਂ ਇੰਡਸਟਰੀਲਿਸਟ ਬਚੇਗਾ ਔਰ ਕਿਸਾਨ ਦੀ ਜੇਬ 'ਚ ਜਾਣਗੇ। ਕਿਸਾਨ ਹੋਰ ਉਤਸ਼ਾਹਤ ਹੋ ਕੇ ਉਸ ਇੰਡਸਟਰੀ ਵਿੱਚ ਆਪਣਾ ਮਟੀਰੀਅਲ ਲੈ ਕੇ ਆਏਗਾ, ਰਾਅ ਮਟੀਰੀਅਲ। ਔਰ ਉਹਦੇ ਚੋਂ ਅੱਗੇ ਕੀ ਹੋਏਗਾ? ਉਹਦੇ ਚੋਂ ਸਸਤਾ ਮਾਲ ਤਿਆਰ ਹੋ ਕੇ ਜਿਹੜੇ ਸਾਡੇ ਆਮ ਲੋਕ ਨੇ, ਜਿਹੜੇ ਕੰਜ਼ਿਊਮਰ ਨੇ, ਉਹਨਾਂ ਨੂੰ ਸਾਰਾ ਸਮਾਨ, ਸਾਰਾ ਮਟੀਰੀਅਲ ਸਸਤਾ ਪ੍ਰੋਵਾਈਡ ਹੋਗਾ। ਤੁਸੀਂ ਨੋਟ ਕਰਿਓ, ਮੋਟੀ ਜਿਹੀ ਗੱਲ ਮੈਂ ਕਹਿਣੀ ਚਾਹੁੰਦਾ। ਇੱਕ ਬ੍ਰੈਡ ਬਣਦਾ ਹੈ, 1 ਕਿਲੋ ਕਣਕ ਦਾ ਰੇਟ 23 ਰੁਪਏ ਹੈ। 23 ਰੁਪਏ ਕਿਲੋ ਦੇ ਵਿੱਚੋਂ ਮਤਲਬ ਬ੍ਰੈਡ ਨੇ ਬਣ ਜਾਣਾ ਲਗਭਗ 1.5 ਕਿਲੋ। ਔਰ 1.5 ਕਿਲੋ ਬ੍ਰੈਡ ਦਾ ਰੇਟ ਕਿੰਨੇ ਰੱਖੀ ਹੈ? 400 ਗ੍ਰਾਮ ਦਾ ਬ੍ਰੈਡ ਦਾ ਪੈਕਟ 40 ਰੁਪਏ ਦਾ ਜੀ, 45 ਰੁਪਏ ਦਾ। ਅਗਰ 45 ਰੁਪਏ ਦਾ 400 ਗ੍ਰਾਮ ਦਾ ਇੱਕ ਪੈਕਟ ਹੈ, ਤਾਂ ਫਿਰ ਅੰਦਾਜ਼ਾ ਲਾ ਕੇ ਦੇਖੋ ਕਿ ਉਹ ਜਿਹੜੇ ਢਾਈ ਪੈਕਟ ਬਣਨੇ ਆ 1 ਕਿਲੋ ਦੇ ਵਿੱਚੋਂ, ਉਹਨਾਂ ਦਾ ਰੇਟ ਆਪਣੇ ਆਪ 100 ਰੁਪਏ ਤੋਂ ਉੱਪਰ ਚਲਿਆ ਗਿਆ ਜੀ। ਕਹਿਣ ਤੋਂ ਭਾਵ ਆ ਵੀ ਸਾਡੇ ਕੰਜ਼ਿਊਮਰ ਨੂੰ ਉਹ ਚੀਜ਼ 100 ਰੁਪਏ ਨੂੰ ਮਿਲ ਰਹੀ ਹੈ ਔਰ ਕਿਸਾਨ ਦੇ ਕੋਲੋਂ ਉਹ ਚੀਜ਼ ਕੇਵਲ 23 ਰੁਪਏ ਦੇ ਵਿੱਚ ਖਰੀਦੀ ਜਾ ਰਹੀ ਹੈ। ਇਹ ਵਿਚਲਾ ਸਾਰਾ ਕੁਝ ਕੱਢ ਕੇ ਅਗਰ ਐਗਰੋ ਬੇਸਡ ਇੰਡਸਟਰੀ ਪਿੰਡਾਂ 'ਚ ਲੱਗਦੀ ਹੈ, ਤਾਂ ਜਿੱਥੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਹੈ, ਸਾਡੇ ਆਮ ਸਧਾਰਨ ਖਪਤਕਾਰ ਨੂੰ ਸਸਤਾ ਸਮਾਨ ਪ੍ਰੋਵਾਈਡ ਹੋਏਗਾ। ਸੋ ਇਸ ਕਰਕੇ ਇਹ ਜਿਹੜੀ ਮੰਗ ਹੈ, ਸਾਡੀਆਂ ਜਿਹੜੀਆਂ ਮੰਗਾਂ ਨੇ, ਇਹ ਇਕੱਲੇ ਕਿਸਾਨ ਦੀਆਂ ਨਹੀਂ ਹਨ, ਇਹ ਸਾਰੇ ਲੋਕਾਂ ਦੀਆਂ ਸਾਂਝੀਆਂ ਮੰਗਾਂ ਨੇ ਤੇ ਸਾਰੇ ਲੋਕ ਇਹਨਾਂ ਮੰਗਾਂ ਨੂੰ ਮਤਲਬ ਅੱਗੇ ਆਪਣੀਆਂ ਮੰਨ ਕੇ ਇਸ ਅੰਦੋਲਨ ਦਾ ਸਾਥ ਦੇਣ। ਮਿਹਰਬਾਨੀ ਜੀ।